ਵੀਰ ਜੀ, ਵੀਰ ਜੀ, ਕਿੱਥੇ ਹੋ? ਹਾਂ ਛੋਟੇ। ਤੁਸੀਂ ਇੱਥੇ ਬੈਠੇ ਅਖਬਾਰ ਪੜ੍ਹਨ ਡਏ ਜੇ, ਹਾਲੇ ਤੱਕ ਤਿਆਰ ਨਹੀਂ ਹੋਏ? ਹੋ ਗਿਆ ਤਿਆਰ? ਹਾਂਜੀ, ਮੈਂ ਹੋ ਗਿਆ ਤਿਆਰ। ਬਸ ਹੋਣ ਲੱਗਾ, ਮੈਂ ਵੀ ਤਿਆਰ ਹੋ ਜਾਣਾ ਵਾ। ਤੇ ਮੇਰੀ ਗੱਲ ਸੁਣੋ, ਹੁਣ ਮੈਂ ਚੱਲਿਆ, ਤੁਸੀਂ ਫਟਾਫਟ ਤਿਆਰ ਹੋ ਕੇ ਆ ਜਾਓ। ਇਹ ਨਾ ਹੋਵੇ ਮੇਰੀ ਪਰਫਾਰਮੈਂਸ ਲੰਘ ਜੇ, ਤੁਸੀਂ ਬਾਅਦ ਚੋਂ ਆਓ। ਲੈ, ਜੇ ਮੈਂ ਨਹੀਂ ਆਉਣਾ ਤੇ ਫਿਰ ਆਉਣਾ ਕਿਹਨੇ ਆ? ਮੈਂ ਬਸ ਮਿੰਟੋ ਮਿੰਟ ਤਿਆਰ ਹੋ ਕੇ ਆ ਜਾਣਾ ਵਾ। ਤੂੰ ਲੈ ਲਿਆ ਸਾਰਾ ਸਮਾਨ ਜੋ ਵੀ ਚਾਹੀਦਾ ਸੀ? ਲੈ ਲਿਆ ਸਾਰਾ ਕੁਝ, ਸਾਰਾ ਸਮਾਨ ਲੈ ਲਿਆ ਵਾ। ਤਿਆਰੀ ਹੈ ਨਾ ਫੁੱਲ? ਹਾਂਜੀ। ਕੌਨਫੀਡੈਂਸ? ਚੱਲ ਠੀਕ ਹੈ, ਬਸ ਖਿੱਚ ਦੇਣਾ ਕੰਮ ਅੱਜ। ਚਲੋ ਆ ਜਾਓ ਜਲਦੀ ਫਿਰ। ਠੀਕ ਹੈ, ਠੀਕ ਹੈ, ਬਸ ਆ ਗਿਆ ਮੈਂ। ਐਵੇਂ ਲੰਘ ਜੂਗੀ ਪਰਫਾਰਮੈਂਸ। ਤੇਰੇ ਨਾਲੋਂ ਜ਼ਿਆਦਾ ਚਾਅ ਮੈਨੂੰ ਆ। ਚੱਲ ਜਾ ਤੂੰ, ਬਾਬਾ ਜੀ ਦੇ ਹੋ ਕੇ ਜਾਈਂ। ਠੀਕ ਹੈ, ਹਾਂਜੀ, ਬਾਬਾ ਜੀ ਦੇ ਹੋ ਕੇ ਜਾਵਾਂਗਾ। ਠੀਕ ਹੈ। ਚਲੋ ਠੀਕ ਹੈ, ਟਾਈਮ ਸਿਰ ਆ ਜਿਓ ਜੇ, ਲੇਟ ਨਾ ਹੋ ਜਿਓ। ਚੱਲ ਠੀਕ ਹੈ। ਹਾਂਜੀ।
ਬਾਬਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੇਰੇ ਤੇ ਇੰਨੀ ਕਿਰਪਾ ਕੀਤੀ, ਮੈਨੂੰ ਇਸ ਯੋਗ ਬਣਾਇਆ ਕਿ ਮੈਂ ਆਪਣੇ ਛੋਟੇ ਨੂੰ ਪੜ੍ਹਾ ਲਿਖਾ ਸਕਾਂ। ਬਾਬਾ ਜੀ, ਮੈਨੂੰ ਤੁਹਾਡੇ ਤੋਂ ਆਪਣੇ ਵਾਸਤੇ ਕੁਝ ਨਹੀਂ ਚਾਹੀਦਾ। ਮੈਂ ਬਸ ਇਹੀ ਚਾਹੁੰਦਾ ਵਾਂ ਕਿ ਮੇਰਾ ਛੋਟਾ ਭਰਾ ਪੜ੍ਹ ਲਿਖ ਜਾਵੇ, ਪੜ੍ਹ ਲਿਖ ਕੇ ਵੱਡਾ ਅਫਸਰ ਬਣ ਜੇ, ਹੋਰ ਕੁਝ ਨਹੀਂ ਚਾਹੀਦਾ। ਜਦੋਂ ਦੇ ਮੇਰੇ ਮਾਤਾ ਪਿਤਾ ਨੂੰ ਤੁਸੀਂ ਆਪਣੇ ਕੋਲ ਬੁਲਾ ਲਿਆ, ਤੁਸੀਂ ਤੇ ਜਾਣਦੇ ਹੀ ਹੋ ਕਿ ਮੈਂ ਛੋਟੇ ਨੂੰ ਆਪਣੇ ਬੱਚਿਆਂ ਵਾਂਗੂ ਪਾਲਿਆ। ਤੇ ਸਭ ਤੋਂ ਵੱਡੀ ਕਿਰਪਾ ਤੁਸੀਂ ਮੇਰੇ ਤੇ ਇਹ ਕੀਤੀ ਹੈ ਕਿ ਉਹ ਬੱਚਾ ਬਹੁਤ ਨੇਕ ਹੈ, ਮੇਰਾ ਆਗਿਆਕਾਰੀ ਹੈ। ਜੇ ਮੈਂ ਉਹਨੂੰ ਬੱਚਿਆਂ ਵਾਂਗੂ ਪਾਲਿਆ, ਉਹ ਵੀ ਮੈਨੂੰ ਆਪਣੇ ਮਾਂ ਪਿਓ ਦੀ ਤਰ੍ਹਾਂ ਰੱਖਦਾ, ਮੇਰੀ ਹਰ ਗੱਲ ਮੰਨਦਾ। ਜਿਹੜੇ ਮੇਰੇ ਸੁਪਨੇ ਆ, ਉਹਨਾਂ ਨੂੰ ਆਪਣੇ ਸੁਪਨੇ ਸਮਝਦਾ। ਬਸ ਕਿਰਪਾ ਕਰੋ ਬਾਬਾ ਜੀ ਕਿ ਉਹ ਇਦਾਂ ਹੀ ਆਗਿਆਕਾਰੀ ਰਵੇ ਤੇ ਆਪਣੇ ਚਰਨਾਂ ਨਾਲ ਜੋੜੀ ਰੱਖੋ ਬਾਬਾ ਜੀ।
ਵੀਰ ਜੀ, ਵੀਰ ਜੀ, ਕਿੱਥੇ ਨੇ? ਆ ਗਿਆ ਮੈਂ।
ਹਾਂ ਛੋਟੇ, ਆ ਗਿਆ, ਆਉਣ ਲੱਗਾ ਬਸ। ਚੱਲ ਆ ਜਾ ਫਿਰ, ਉੱਪਰ ਆ ਜਾ।
ਵੀਰ ਜੀ।
ਆ ਜਾ ਛੋਟੇ, ਮੈਂ ਆਉਣ ਹੀ ਲੱਗਾ ਥੱਲੇ। ਹਾਂ, ਵੇਖਿਆ, ਬਹੁਤ ਵਧੀਆ।
ਵੀਰ ਜੀ। ਦੇਖਿਆ ਤੁਸੀਂ ਭੰਗੜਾ?
ਬਹੁਤ ਹੀ ਵਧੀਆ ਲੱਗਾ ਭੰਗੜਾ। ਲੱਗਦਾ ਹੈ ਕਿ ਤੁਸੀਂ ਮਿਹਨਤ ਕੀਤੀ ਹੈ। ਵਧੀਆ ਨਹੀਂ, ਬਹੁਤ ਜ਼ਿਆਦਾ ਵਧੀਆ।
ਵਧੀਆ ਸੀ ਨਾ?
ਸਾਰੀ ਟੀਮ ਨੇ ਬਹੁਤ ਮਿਹਨਤ
ਪਰ ਵੀਰ ਜੀ, ਮੈਨੂੰ ਇੱਕ ਗੱਲ ਦਾ ਅਫਸੋਸ ਆ
ਕਿਹੜੀ ਗੱਲ?
ਕਿ ਅਸੀਂ ਫਸਟ ਪ੍ਰਾਈਜ਼ ਨਹੀਂ ਲਿਆ ਪਾਏ।
ਤੇ ਫੇਰ ਕੀ ਹੋਇਆ? ਫਸਟ ਪ੍ਰਾਈਜ਼ ਨਹੀਂ ਲਿਆਂਦਾ ਤੇ ਫਿਰ ਕੀ ਹੋਇਆ? ਫਸਟ ਤੇ ਇੱਕ ਨੇ ਹੀ ਆਉਣਾ ਹੁੰਦਾ।
ਪਰ ਫੇਰ ਵੀ ਜੇ ਫਸਟ ਪ੍ਰਾਈਜ਼ ਲਿਆਉਂਦੇ ਨਾ, ਮੈਨੂੰ ਜ਼ਿਆਦਾ ਖੁਸ਼ੀ ਹੋਣੀ ਸੀ
ਕੋਈ ਗੱਲ ਨਹੀਂ,
ਕਿ ਮੈਂ ਆਪਣੇ ਵੀਰ ਜੀ ਵਾਸਤੇ ਫਸਟ ਪ੍ਰਾਈਜ਼ ਲਿਆਇਆ।
ਮੈਨੂੰ ਹੁਣ ਵੀ ਬਹੁਤ ਖੁਸ਼ੀ ਆ ਕਿ ਤੂੰ ਮੇਰੇ ਵਾਸਤੇ ਇੰਨਾ ਕੁਛ ਕੀਤਾ।
ਉਹ ਤੇ ਤੁਹਾਡੀ ਗੱਲ ਠੀਕ ਹੈ,
ਫਸਟ ਸੈਕੰਡ ਕੋਈ ਮਾਇਨੇ ਨਹੀਂ ਦਿੰਦਾ।
ਪਰ ਤੁਹਾਡੇ ਨਾਲ ਮੈਂ ਪ੍ਰੋਮਿਸ ਕਰਦਾ ਵਾਂ, ਅਗਲੇ ਸਾਲ ਪੱਕਾ ਮੈਂ ਫਸਟ ਪ੍ਰਾਈਜ਼ ਲੈ ਕੇ ਆਉਂਗਾ।
ਤੂੰ ਮੇਰੇ ਵਾਸਤੇ ਇੰਨਾ ਕੁਛ ਕੀਤਾ,
ਹਾਂਜੀ ਵੀਰ ਜੀ। ਤੈਨੂੰ ਪਤਾ, ਜਦੋਂ ਮੈਂ ਕੋਈ ਚੀਜ਼ ਸੋਚਦਾ ਤੇ ਤੂੰ ਮੇਰੇ ਵਾਸਤੇ ਕਰਦਾ, ਮੈਨੂੰ ਕਿੰਨਾ ਚੰਗਾ ਲੱਗਦਾ। ਤੂੰ ਮੇਰੀ ਕੋਈ ਵੀ ਗੱਲ ਮੰਨ ਲੈਂਦਾ ਵਾ, ਜੋ ਵੀ ਤੈਨੂੰ ਮੈਂ ਕਹਿੰਦਾ ਵਾ, ਮੇਰੇ ਵਾਸਤੇ ਉਹੀ ਫਸਟ ਪ੍ਰਾਈਜ਼ ਹੁੰਦਾ। ਤੂੰ ਬਿਨਾਂ ਸੋਚੇ, ਬਿਨਾਂ ਸਮਝੇ ਮੇਰੀ ਹਰ ਗੱਲ ਮੰਨ ਲੈਂਦਾ। ਜਿਹੜੀਆਂ ਚੀਜ਼ਾਂ ਮੈਨੂੰ ਚੰਗੀਆਂ ਲੱਗਦੀਆਂ, ਤੂੰ ਸੋਚਦਾ ਵਾ ਕਿ ਮੈਂ ਉਹ ਕਰਨੀਆਂ ਵਾ। ਫਿਰ ਮੈਨੂੰ ਕੋਈ ਅਫਸੋਸ ਨਹੀਂ ਹੁੰਦਾ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਪ੍ਰੋਬਲਮਸ ਆਉਣ 'ਤੇ ਆਪਣੇ ਸਾਰੇ ਸ਼ੌਂਕ ਖਤਮ ਕਰਤੇ। ਉਹ ਮੈਂ ਆਪਣੇ ਸੁਪਨੇ ਤੇਰੇ ਵਿੱਚੋਂ ਦੇਖਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਬਣਾਉਣ ਦਾ ਸਾਡਾ ਕਾਰਨ ਸੀ ਕਿ ਕਈ ਘਰਾਂ 'ਚ ਹੁੰਦਾ ਵਾ ਇੱਦਾਂ ਕਿ ਮਾਂ ਪਿਓ ਹੁੰਦੇ ਨਹੀਂ ਸਿਰ 'ਤੇ, ਤੇ ਵੱਡੇ ਭਰਾ ਛੋਟੇ ਭਰਾ ਭੈਣ ਭਰਾਵਾਂ ਦੀ ਦੇਖਭਾਲ ਕਰਦੇ ਆ, ਕਿਉਂਕਿ ਉਹਨਾਂ ਦੇ ਸਿਰ 'ਤੇ ਜ਼ਿੰਮੇਵਾਰੀਆਂ ਆ ਜਾਂਦੀਆਂ ਸਾਰੀਆਂ, ਤੇ ਉਹ ਉਹਨਾਂ ਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਪਾਲਦੇ ਆ। ਤੇ ਵੀਡੀਓ ਬਣਾਉਣ ਦਾ ਸਾਡਾ ਕਾਰਨ ਇਹ ਆ ਕਿ ਮਤਲਬ ਕਿ ਵੱਡੇ ਭਰਾ ਤੇ ਫਰਜ਼ ਨਿਭਾ ਦਿੰਦੇ ਆ ਵੱਡੇ ਹੋਣ ਦਾ, ਤੇ ਛੋਟਿਆਂ ਨੂੰ ਵੀ ਚਾਹੀਦਾ ਵਾ ਕਿ ਉਹਨਾਂ ਦੇ ਜਿਹੜੇ ਸੁਪਨੇ ਆ, ਜਿਹੜੇ ਉਹਨਾਂ ਨੇ ਛੱਡੇ ਹੁੰਦੇ ਆ ਜਾਂ ਸਾਡੇ ਪ੍ਰਤੀ ਉਹਨਾਂ ਨੇ ਵੇਖੇ ਹੁੰਦੇ ਆ, ਤਾਂ ਅਸੀਂ ਉਹਨਾਂ ਦੇ ਸੁਪਨੇ ਪੂਰੇ ਕਰੀਏ। ਵੀਡੀਓ 'ਚ ਇਹੀ ਚੀਜ਼ ਆਪਾਂ ਦੱਸੀ ਆ ਕਿ ਜੋ ਵੱਡਾ ਭਰਾ ਚਾਹੁੰਦਾ ਵਾ, ਛੋਟਾ ਭਰਾ ਉਹੀ ਕਰਦਾ ਵਾ, ਤੇ ਵੱਡੇ ਭਰਾ ਨੂੰ ਬੜਾ ਵਧੀਆ ਲੱਗਦਾ ਵਾ। ਅਸੀਂ ਵੀ ਇਹੋ ਚਾਹੁੰਦੇ ਆ ਕਿ ਜਿਨ੍ਹਾਂ ਦੇ ਘਰ 'ਚ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਵਾ, ਤੇ ਵੱਡੇ ਭਰਾ ਤੇ ਕਰਦੇ ਆ, ਛੋਟੇ ਵੀ ਆਪਣਾ ਫਰਜ਼ ਨਿਭਾਉਣ, ਤੇ ਤਾਂ ਕਿ ਵੱਡਿਆਂ ਨੂੰ ਵੀ ਚੰਗਾ ਲੱਗੇ ਕਿ ਛੋਟੇ ਵੀ ਸਾਡੇ ਵਾਸਤੇ ਕੁਛ ਕਰਦੇ ਆ। ਤੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਕਮੈਂਟ ਕਰਕੇ ਦੱਸਿਓ ਕਿ ਮੇਰਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਾ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।